ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਤੂੜੀ ਹੈ ਜੀ ਸਾਡੇ ਕੋਲ ਗੋਦਾਮ ਦੇ ਵਿੱਚ, ਵਿਕਾਊ ਆ ਤੂੜੀ, ਬਿਲਕੁਲ ਸਾਫ਼ ਤੂੜੀ, ਰੀਪਰ ਦੀ ਤੂੜੀ ਹੈ ਜੀ, ਬਿਲਕੁਲ ਸਾਫ਼ ਚਿੱਟੀ ਤੂੜੀ ਹੈ, ਬਿਨਾਂ ਮੀਂਹ ਦੇ ਬਾਰਿਸ਼ ਤੇ ਹੋਣ ਤੋਂ ਬਣਾਈ ਸੀਗੀ ਅਸੀਂ, ਉਦੋਂ ਬਾਰਿਸ਼ ਨਹੀਂ ਹੋਈ ਜਦੋਂ ਬਣਾਈ। ਚਿੱਟੀ ਤੂੜੀ ਬਿਲਕੁਲ ਬਿਲਕੁਲ ਸਾਫ਼ ਹੈ ਜੀ, ਗੋਦਾਮ ਦੇ ਵਿੱਚ ਹੈ ਤੂੜੀ, ਕਿਸੇ ਵੀ ਪੱਖੋਂ ਮਾੜੀ ਨਹੀਂ ਤੂੜੀ ਹੈਗੀ ਇਹ। ਨਾ ਕਿਤੋਂ ਮੋਟੀ ਆ ਤੇ ਨਾ ਪਤਲੀ ਆ, ਮੀਡੀਅਮ ਸਾਈਜ਼ ਦੀ ਤੂੜੀ ਆ ਇਹ। ਏਰੀਆ ਹੈਗਾ ਜੀ ਸਾਡਾ ਫਤਿਹਗੜ੍ਹ ਚੂੜੀਆਂ, ਡਿਸਟ੍ਰਿਕਟ ਗੁਰਦਾਸਪੁਰ। ਵੀਡੀਓ ਨੂੰ ਐਂਡ ਤੱਕ ਵੇਖਿਓ, ਅਸੀਂ ਤੁਹਾਨੂੰ ਇਹਦਾ ਰੇਟ ਵੀ ਦੱਸ ਦਾਂਗੇ। ਤੁਹਾਨੂੰ ਮਤਲਬ ਵੀ ਸੌ ਕੁਇੰਟਲ ਤੱਕ ਤੂੜੀ ਵੇਚ ਸਕਦੇ ਹਾਂ ਅਸੀਂ, ਬਿਨਾਂ ਮਤਲਬ ਟਰੱਕ ਭਰ ਸਕਦੇ ਹਾਂ ਅਸੀਂ। ਜੇ ਕਿਸੇ ਨੇ ਤੂੜੀ ਘੱਟ ਲੈਣੀ ਆ ਤੇ ਉਹ ਵੀ ਮਿਲ ਜੇਗੀ, ਪਰ ਹੈਗੀ ਬਿਲਕੁਲ ਸਾਫ਼ ਹੈ ਤੂੜੀ ਇਹ। ਬਾਹਰ ਨਾ ਕਿਤੇ ਮਤਲਬ ਵੀ ਇਹ ਆਪਣੀ ਵਿੱਚ ਧੜ ਦੀ ਤੂੜੀ ਨਹੀਂ ਆ, ਮੁਸਲ ਦੀ ਤੂੜੀ ਨਹੀਂ, ਬਿਲਕੁਲ ਸਾਫ਼ ਤੂੜੀ ਆ। ਐਸੇ ਸੀਜ਼ਨ ਦੀ ਤੂੜੀ ਹੈ, ਪੁਰਾਣੀ ਨਹੀਂ ਆ। ਬਿਲਕੁਲ ਜਾਇਜ਼ ਰੇਟ 'ਤੇ ਦੇਵਾਂਗੇ ਤੂੜੀ ਇਹ। ਤੁਸੀਂ ਸਾਨੂੰ ਐਸ ਐਮ ਐਸ ਕਰ ਸਕਦੇ ਜੇ, ਕਮੈਂਟ ਕਰ ਸਕਦੇ ਜੇ, ਕਿਸੇ ਨੇ ਲੈਣੀ ਆ ਤਾਂ ਅਸੀਂ ਕੋਲ ਬੈਕ ਜ਼ਰੂਰ ਕਰਾਂਗੇ ਉਹਨੂੰ। ਏਰੀਆ ਫਤਿਹਗੜ੍ਹ ਚੂੜੀਆਂ, ਚੌਦਾਂ ਛੱਤੀ ਜ਼ੀਰੋ ਦੋ ਪਿੰਨ ਕੋਡ ਆ। ਤੇ ਅਜੇ ਪਿੱਛੋਂ ਸਾਰਾ ਗੋਦਾਮ ਭਰਿਆ ਪਿਆ ਵਾ, ਤਿੰਨ ਪੱਖੇ ਭਰੇ ਆ, ਸੌ ਦੋ ਸੌ ਕੁਇੰਟਲ ਤੂੜੀ ਹੋਏਗੀ। ਜੇ ਕਿਸੇ ਨੇ ਲੈਣੀ ਆ ਤੇ ਕਮੈਂਟ ਕਰ ਸਕਦਾ ਵਾ। ਏਰੀਆ ਫਤਿਹਗੜ੍ਹ ਚੂੜੀਆਂ, ਬਟਾਲੇ ਦੇ ਨਜ਼ਦੀਕ, ਅੰਮ੍ਰਿਤਸਰ ਦੇ ਨਜ਼ਦੀਕ, ਅੰਮ੍ਰਿਤਸਰ ਤੋਂ ਛੱਬੀ ਕਿਲੋਮੀਟਰ, ਬਟਾਲੇ ਤੋਂ ਅਠਾਰਾਂ ਕਿਲੋਮੀਟਰ। ਬਿਲਕੁਲ ਸਾਫ਼ ਤੂੜੀ ਦੇਵਾਂਗੇ, ਜੋ ਕਿ ਪਸ਼ੂਆਂ ਨੂੰ ਪਾਉਣ ਵਾਲੀ ਤੂੜੀ ਹੈ, ਇਹ ਨਜਾਇਜ਼ ਮਤਲਬ ਕਿਤੇ ਹੋਰ ਥਾਂ 'ਤੇ ਖੜਨ ਵਾਲੀ ਨਹੀਂ ਹੈਗੀ। ਬਿਲਕੁਲ ਸਾਫ਼ ਤੂੜੀ ਆ, ਹੈਗੀ ਵੀ ਇੱਕ ਮੇਲ ਦੀ ਤੂੜੀ ਹੈ ਸਾਰੀ। ਇਹਦੇ ਵਿੱਚ ਕੋਈ ਵੀ ਮਤਲਬ ਵੀ ਕਿਤੇ ਘੱਟਾ ਮਿੱਟੀ ਮਾਸਾ ਜਿੰਨਾ ਨਹੀਂ ਹੈਗਾ। ਦੇਖ ਸਕਦੇ ਤੁਸੀਂ, ਘੱਟਾ ਮਾਸਾ ਨਹੀਂ ਉੱਡੇਗਾ ਇਹਦੇ 'ਚੋਂ। ਜੇ ਕਿਸੇ ਨੇ ਲੈਣੀ ਆ ਤਾਂ ਜ਼ਰੂਰ ਐਸ ਐਮ ਐਸ ਕਰਿਓ, ਅਸੀਂ ਤੁਹਾਨੂੰ ਕੋਲ ਬੈਕ ਜ਼ਰੂਰ ਕਰਾਂਗੇ। ਧੰਨਵਾਦ ਦੋਸਤੋ। ਫਤਿਹਗੜ੍ਹ ਚੂੜੀਆਂ ਏਰੀਆ ਜੀ। ਧੰਨਵਾਦ, ਮਿਹਰਬਾਨੀ, thank.